ਸੁੰਨੀ ਪਈ ਮਾਨਸਾ ਦੀ ਮੰਡੀ ਵਿੱਚ ਰੌਣਕਾਂ ਪਰਤਣੀਆਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਕਾਫੀ ਲੰਮੇ ਇੰਤਜ਼ਾਰ ਤੋਂ ਬਾਅਦ ਅੱਜ ਅਨਾਜ ਮੰਡੀ ਵਿੱਚ ਕਣਕ ਪਹੁੰਚਣੀ ਸ਼ੁਰੂ ਹੋ ਗਈ ਹੈ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ 1/4/2025 ਤੋਂ ਸ਼ੁਰੂ ਕਰ ਦਿੱਤੀ ਗਈ ਸੀ, ਪਰ ਮੰਡੀ ਦੇ ਵਿੱਚ ਹਾਲੇ ਤੱਕ ਕਣਕ ਨਹੀਂ ਪਹੁੰਚੀ ਸੀ। ਅੱਜ 11/4/2025 ਨੂੰ ਮਾਨਸਾ ਦੀ ਅਨਾਜ ਮੰਡੀ ਸਰਸਾ ਰੋਡ ਤੇ ਕਣਕ ਪਹੁੰਚਣੀ ਸ਼ੁਰੂ ਹੋ ਗਈ ਹੈ। ਮੰਡੀ ਵਿੱਚ ਕਣਕ ਲੈ ਕੇ ਪਹੁੰਚੇ ਜੋਈਆਂ ਪਿੰਡ ਦੇ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਇਸ ਵਾਰ ਕਣਕ ਦਾ ਝਾੜ ਵਧੀਆ ਹੈ। ਉਹ 9 ਕਿੱਲਿਆਂ ਦੀ ਕਣਕ ਲੈ ਕੇ ਮੰਡੀ ਵਿੱਚ ਪਹੁੰਚੇ ਸਨ। ਉਹਨਾਂ ਨੇ ਦੱਸਿਆ ਕਿ ਮੇਰੀ ਕਣਕ ਦਾ ਝਾੜ 50 ਤੋਂ ਲੈ ਕੇ 60 ਦੇ ਵਿਚਕਾਰ ਨਿਕਲ ਰਿਹਾ ਹੈ, ਜਿਸ ਨੂੰ ਉਹਨਾਂ ਨੇ ਝਾੜ ਨੂੰ ਚੰਗਾ ਦੱਸਿਆ। ਇੱਥੇ ਦੱਸ ਦਈਏ ਕਿ ਵਿਕਰਮਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੀ ਗੱਲ ਹੋ ਗਈ ਹੈ ਦਾਣਾ ਮੰਡੀ ਵਾਲਿਆਂ ਨਾਲ ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਕਣਕ ਹੈ ਉਹ ਤੁਰੰਤ ਹੀ ਤੋਲ ਦਿੱਤੀ ਜਾਵੇਗੀ ਤੇ ਕਣਕ ਦਾ ਝਾੜ ਲੱਗਣਾ ਜਿਹੜਾ ਉਹ ਸ਼ੁਰੂ ਹੋ ਗਿਆ ਹੈ। ਤੁਹਾਡੀ ਗੱਲ ਕਰਾਉਂਦੇ ਹਾਂ ਕਣਕ ਲੈ ਕੇ ਮੰਡੀ ਵਿੱਚ ਪਹੁੰਚੇ ਜੋਈਆਂ ਪਿੰਡ ਦੇ ਵਿਕਰਮਜੀਤ ਸਿੰਘ ਨਾਲ। ਕਿਹੜਾ ਪਿੰਡ ਆ ਬਾਈ ਜੀ?
ਜੋਈਆਂ ਪਿੰਡ ਆ ਜੀ।
ਕਿੰਨੇ ਵਾਹਣ ਦੀ ਕਣਕ ਲੈ ਕੇ ਆਏ ਹੋ ਜੀ?
ਹੈਗੀ ਆ 9 ਕਿੱਲਿਆਂ ਦੀ।
ਤੇ ਕੀ ਹਿਸਾਬ ਦੀ ਅੰਦਾਜ਼ਾ ਨਿਕਲ ਰਹੀ ਹੈ?
55-60 ਦੇ ਨੇੜੇ, 57 ਬਸ ਇੱਥੇ ਝਾੜ ਹੈਗਾ ਬਾਕੀ।
50-60 ਦੇ ਵਿਚਾਲੇ ਨਿਕਲ ਰਹੀ ਹੈ। ਠੀਕ ਹੈ। ਤੁਹਾਡਾ ਪਿੰਡ ਵੀ ਜੋਈਆਂ ਹੈ? ਅੱਛਾ, ਦੋਨੇ ਇਕੱਠੇ ਹੋ। ਠੀਕ ਹੈ, ਠੀਕ ਹੈ ਜੀ।
ਠੀਕ ਹੈ।